ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਹੁਣ ਇਹ ਸੁਣ ਕੇ ਖੁਸ਼ਖਬਰੀ ਹੋਵੇਗੀ ਕਿ ਪੰਜਾਬ ਸਰਕਾਰ ਨੇ ਹੁਣ ਦੁਬਾਰਾ ਪੰਜਾਬ ਪੁਲਿਸ ਦੀਆਂ ਭਰਤੀਆਂ ਆਨਲਾਈਨ ਕਰ ਦਿੱਤੀਆਂ ਹਨ, ਜਿਹਦੇ ਵਿੱਚ ਕੁੱਲ ਪੋਸਟਾਂ 1746 ਪੋਸਟਾਂ ਆਈਆਂ ਹਨ, ਜੋ ਕਿ 21/2/2025 ਨੂੰ ਸਟਾਰਟ ਹੋਣਗੀਆਂ ਤੇ ਲਾਸਟ ਤਰੀਕ ਇਸ ਦੀ 13/3/2025 ਰਹੂਗੀ। ਜੇਕਰ ਯੋਗਤਾ ਦੀ ਗੱਲ ਕਰੀਏ ਤਾਂ ਇਸ ਵਿੱਚ ਯੋਗਤਾ 12ਵੀਂ ਪਾਸ ਹੈ ਤੇ ਲੜਕਿਆਂ ਦਾ ਕੱਦ ਇਸ ਵਿੱਚ 5 ਫੁੱਟ 7 ਇੰਚ ਜ਼ਰੂਰੀ ਆ, ਯਾਨੀ ਕਿ 170.2 ਸੈਂਟੀਮੀਟਰ। ਕੁੜੀਆਂ ਦਾ ਕੱਦ ਇਸ ਵਿੱਚ 5 ਫੁੱਟ 2 ਇੰਚ, 157.5 ਸੈਂਟੀਮੀਟਰ ਚਾਹੀਦਾ, ਠੀਕ ਹੈ। ਤੇ ਜੇਕਰ ਫੀਸ ਦੀ ਗੱਲ ਕਰੀਏ, ਜਨਰਲ ਦੀ ਫੀਸ ਇਸ ਵਿੱਚ 1200 ਰੁਪਏ ਹੋਵੇਗੀ। ਐਕਸ ਸਰਵਿਸਮੈਨ ਦੀ ਫੀਸ ਇਸ ਵਿੱਚ 500 ਰੁਪਈਆ ਹੋਵੇਗੀ। SC, ST ਅਤੇ BC caste ਵਾਲਿਆਂ ਦੀ ਫੀਸ ਇਸ ਵਿੱਚ 700 ਰੁਪਏ ਹੋਵੇਗੀ। ਇਕਨੋਮਿਕਲ ਵੀਕਰ ਸੈਕਸ਼ਨ ਦੀ ਫੀਸ ਇਸ ਵਿੱਚ 700 ਰੁਪਏ ਹੈ। ਤੇ ਕੁੱਲ 1746 ਪੋਸਟਾਂ। ਤੁਸੀਂ ਇਹ ਫਾਰਮ 21/2/2025 ਨੂੰ ਆ ਕੇ ਸਾਡੇ ਕੋਲ ਜਾਂ ਹੋਰ ਨਜ਼ਦੀਕੀ ਕੈਫੇ ਤੋਂ ਭਰਵਾ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਸਾਡੀ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਧੰਨਵਾਦ।